ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਪਈ। ਸਾਧ ਸੰਗਤ ਜੀ, 3.5 ਸਾਲ ਦੇ ਵਿੱਚ 1.25 ਲੱਖ ਕਰੋੜ ਦਾ ਕਰਜ਼ਾ ਇਹ ਸਰਕਾਰ ਜਿਹੜੀ ਲੈ ਚੁੱਕੀ ਤੇ 20,000 ਕਰੋੜ ਦਾ ਕਰਜ਼ਾ ਹੁਣ ਇਹਨਾਂ ਨੇ ਅਪਲਾਈ ਕਰ ਲਿਆ। ਤਕਰੀਬਨ 1.25 ਲੱਖ, 1,45,000 ਕਰੋੜ ਦਾ ਕਰਜ਼ਾ ਜਿਹੜਾ ਇਹ ਮੇਰਾ ਖਿਆਲ ਇਸ ਤੋਂ ਵੱਧ ਵੀ 5 ਸਾਲ ਜਦੋਂ ਪੂਰੇ ਹੋਣਗੇ, 2 ਲੱਖ ਕਰੋੜ ਦੇ ਕਰੀਬ ਇਹ ਕਰਜ਼ਾ ਜਿਹੜੀ ਸਰਕਾਰ ਹੈ ਸਾਡੇ ਕੋਲ ਚੜ੍ਹਾ ਕੇ ਜਾਊਗੀ। ਉਹਦੀ ਆਊਟਪੁੱਟ ਕੀ ਹੈ? ਮੈਂ ਅੰਕੜਿਆਂ ਦੇ ਹਿਸਾਬ ਨਾਲ ਗੱਲ ਕਰਨੀ ਹੈ। ਉਹਦੀ ਆਊਟਪੁੱਟ ਹੈ ਜਿਹੜੀ ਉਹ ਜ਼ੀਰੋ ਹੈ, ਨਿਲ ਹੈ। ਹੁਣ ਤੱਕ ਦੀ 1.25 ਲੱਖ ਕਰੋੜ ਦੀ ਆਊਟਪੁੱਟ ਜਿਹੜੀ ਉਹ ਜ਼ੀਰੋ ਹੈ। 10 ਸਾਲ, 7 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਉਹਨਾਂ ਨੇ 10 ਸਾਲ ਦੇ ਵਿੱਚ 1.25 ਲੱਖ ਕਰੋੜ ਰੁਪਇਆ ਕਰਜ਼ਾ ਲਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ 10 ਸਾਲ ਦੇ ਵਿੱਚ। ਜੋ ਡਿਵੈਲਪਮੈਂਟ, ਜੋ ਪਿੰਡਾਂ ਨੂੰ ਪੈਸੇ ਆਏ, ਜੋ ਸੜਕਾਂ ਬਣੀਆਂ, ਉਹ ਕੁਛ ਤੇ ਲੁਕਿਆ ਛਿਪਿਆ ਨਹੀਂ, ਉਹ ਤੁਹਾਡੇ ਸਾਹਮਣੇ, ਲੇਖਾ ਜੋਖਾ ਤੁਸੀਂ ਜਾਣੋ। 5 ਸਾਲ ਕਾਂਗਰਸ ਦੀ ਸਰਕਾਰ ਰਹੀ, 17 ਤੋਂ 22, 1.25 ਲੱਖ ਕਰੋੜ ਦੇ ਲਗਭਗ ਕਰਜ਼ਾ ਉਹਨਾਂ ਨੇ ਲਿਆ। ਹੁਣ 3.5 ਸਾਲ ਇਹਨਾਂ ਦੇ, 5 ਸਾਲ ਪਿਛਲੇ ਕਾਂਗਰਸ ਦੇ, 8.5 ਸਾਲ ਦੇ ਵਿੱਚ ਤਕਰੀਬਨ 2.5 ਲੱਖ ਕਰੋੜ ਕਰਜ਼ਾ ਦੋ ਸਰਕਾਰਾਂ ਨੇ ਲੈ ਲਿਆ, ਲੇਕਿਨ ਜਿਹੜੀ ਆਊਟਪੁੱਟ ਹੈ ਉਹ ਜ਼ੀਰੋ ਹੈ। ਜਿਹਨੇ ਕੁਛ ਕਰਿਆ ਹੈ, ਉਹਨਾਂ 1.25 ਲੱਖ ਕਰੋੜ ਰੁਪਇਆ 10 ਸਾਲ ਮਾ ਲਿਆ। ਹੁਣ ਮੈਨੂੰ ਵੀਰੋ ਇਹ ਦੱਸਿਓ, ਤੁਸੀਂ ਜ਼ਰੂਰ ਵਿਚਾਰਿਓ ਵੀ ਚੋਰ ਕਿਹੜੀ ਸਰਕਾਰ ਹੋਈ ਹੈ? ਚੋਰ ਉਹ ਹੋਏ ਆ ਜਿਹਨਾਂ 1.25 ਲੱਖ ਕਰੋੜ ਰੁਪਇਆ ਕਰਜ਼ਾ ਲੈ ਕੇ ਤੁਹਾਨੂੰ 10 ਸਾਲ ਦੇ ਵਿੱਚ ਪੰਜਾਬ ਨੂੰ ਕਿਤੇ ਦੇ ਕਿਤੇ ਲੈ ਕੇ ਗਏ, ਚਾਹੇ ਸੜਕਾਂ ਦੀ ਗੱਲ ਲਈਏ ਆਪਾਂ, ਪਿੰਡਾਂ ਦੀ ਡਿਵੈਲਪਮੈਂਟ ਦੀ ਗੱਲ ਲਈਏ। ਜਿਹੜਾ ਅੱਜ ਆਪਣਾ 5-5, 7-7 ਕਰੋੜ ਦਾ ਕਿੱਲਾ ਵਿਕ ਰਿਹਾ ਰੇਟ ਹੈ, ਉਹ ਵੀ ਉਸੇ ਸਰਕਾਰ ਦੀ ਦੇਣ ਹੈ। ਸੋ ਇਹ ਆਪਾਂ ਨੂੰ ਵਿਚਾਰਨੀਆਂ ਪਾਉਣੀਆਂ, ਹਵਾ ਦੇ ਵਿੱਚ ਲੱਲਾ ਲੱਲਾ ਕਰਕੇ ਆਪਾਂ ਵੋਟਾਂ ਪਾ ਤੀਆਂ, ਤਾਂ ਆਪਾਂ ਵੀਰੋ ਜ਼ਰੂਰ ਧੋਖਾ ਹੀ ਖਾਵਾਂਗੇ ਫਿਰ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਪਰ ਆਪਾਂ ਨੂੰ ਝੂਠ ਵੀ ਪਰੋਸਿਆ ਜਾਂਦਾ। ਮੇਰਾ ਖਿਆਲ ਹੈ ਵੀ 90% ਤਾਂ ਇਹਦੇ ਝੂਠ ਹੀ ਪਰੋਸਿਆ ਜਾਂਦਾ, ਸੱਚਾਈ ਦਾ ਦੇਖੋ ਭੋਰਾ ਦੂਰ ਹੁੰਦੀ ਹੈ। ਸੋ ਸਾਨੂੰ ਲੋੜ ਹੈ ਬਚਣ ਦੀ, ਸਾਨੂੰ ਅੰਕੜਿਆਂ ਦੇ ਹਿਸਾਬ ਦੇ ਨਾਲ ਸਾਨੂੰ ਆਪਣੀ ਵਿਚਾਰ ਕਰਨੀ ਪਊਗੀ ਵੀ ਕਿਹੜੀ ਸਰਕਾਰ ਸਾਡੀ ਫਾਇਦਾ ਕਰ ਸਕਦੀ। ਸਭ ਤੋਂ ਵੱਡੀ ਗੱਲ ਅੱਜ ਲੋੜ ਹੈ ਖੇਤਰੀ ਪਾਰਟੀ ਨੂੰ ਬਚਾਉਣ ਦੀ।
ਕਿਉਂਕਿ ਏਜੰਸੀਆਂ, ਸੈਂਟਰ ਦੀਆਂ ਸਰਕਾਰਾਂ, ਏਜੰਸੀਆਂ, ਇਹਨਾਂ ਦਾ ਮੂੰਹ ਹੈ ਜਿਹੜਾ ਹੁਣ ਪੰਜਾਬ ਵੱਲ ਨੂੰ ਹੋਇਆ ਵਾ ਏ। ਇਹ ਪੰਜਾਬ ਨੂੰ ਲੁੱਟਣ ਤੋਂ ਸਿਵਾਏ ਕੁਛ ਨਹੀਂ ਕਰਦੇ। ਆਪਾਂ 3.5 ਸਾਲ ਪਹਿਲਾਂ ਭਗਵੰਤ ਮਾਨ ਨੂੰ ਸੀਐਮ ਬਣਾਇਆ ਸੀ, ਲੇਕਿਨ ਉਹ ਜਮਾਂ ਹੀ ਗੂੰਗਾ ਹੀ ਹੋ ਗਿਆ। ਸਿਸੋਦੀਆ ਤੇ ਕੇਜਰੀਵਾਲ ਸਰਕਾਰ ਨੂੰ ਚਲਾ ਰਹੇ। ਕਿਉਂਕਿ ਉਹਨਾਂ ਦਾ ਜਿਹੜਾ ਸਾਡਾ, ਮੇਰਾ ਕਹਿਣ ਦਾ ਮਤਲਬ ਜਿਹੜਾ 1.25 ਲੱਖ ਕਰੋੜ ਰੁਪਇਆ ਸਰਕਾਰ ਨੇ ਹੁਣ ਕਰਜ਼ਾ ਲਿਆ, ਉਹ ਗਿਆ ਕਿੱਥੇ ਪੈਸਾ? ਉਹ ਸਾਧ ਸੰਗਤ ਜੀ ਐਡਵਰਟਾਈਜ਼ਮੈਂਟ ਤੇ ਓਵਰਆਲ ਇੰਡੀਆ ਦੇ ਵਿੱਚ ਚਲੇ ਗਿਆ, ਕਿਉਂਕਿ ਇਹ ਸਾਰੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਸਰਕਾਰ ਬਣਾਉਣ ਨੂੰ ਫਿਰਦੇ ਆ। ਹੁਣ ਕੇਵਲ ਤੇ ਕੇਵਲ ਜਿਹੜੀ ਸਰਕਾਰ ਹੈ ਇਹਨਾਂ ਦੀ ਸਟੇਟ ਦੇ ਵਿੱਚ, ਉਹ ਪੰਜਾਬ ਦੇ ਵਿੱਚ ਹੈ। ਪੰਜਾਬ ਦਾ ਪੈਸਾ ਜਿਹੜਾ ਸਾਰਾ ਲੁੱਟ ਕੇ ਉਹ ਸਾਰਾ ਬਾਹਰਲੀਆਂ ਸਟੇਟਾਂ ਨੂੰ ਜਾ ਰਿਹਾ ਐਡਵਰਟਾਈਜ਼ਮੈਂਟ ਤੇ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਨੇ ਚੋਣਾਂ ਹੋਣੀਆਂ, ਉਹਦੇ ਵਿੱਚ ਇਹ ਜਿਹੜਾ ਆਪਣੀ ਐਡਵਰਟਾਈਜ਼ ਉਹਦੇ ਪ੍ਰਤੀ ਕਰ ਸਕੇ। ਸੋ ਪਿਛਲੇ ਸਮੇਂ ਦੇ ਵਿੱਚ ਵਡਾਲੀ ਸਾਹਿਬ ਆਪਣੇ ਹਲਕੇ ਦੀ ਜਿਹੜਾ ਨੁਮਾਇੰਦਗੀ ਕਰੀ ਹੈ, ਪਿੱਛੇ ਗਿੱਲ ਸਾਹਿਬ ਕਰਦੇ ਰਹੇ, ਚਲੋ ਉਹਨਾਂ ਨੇ ਪਾਰਟੀ ਬਦਲੀ, ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ, ਉਹਨਾਂ ਨੂੰ ਮੁਬਾਰਕ। ਆਪਾਂ ਜਾਂਦੇ ਸੀ ਵਡਾਲੀ ਸਾਹਿਬ ਆ ਕੋਠੀ ਆਪਣਾ ਮਾਜਰੇ ਸੀ, ਆਪਾਂ ਜਾਂਦੇ ਜਾਂਦੇ ਜਦੋਂ ਮਰਜ਼ੀ ਮਿਲ ਆਉਂਦੇ, ਆਪਣੇ ਮੁੱਦੇ ਜਿਹੜੇ ਆਪਾਂ ਹੱਲ ਕਰਾਉਂਦੇ। ਸੋ ਜਿਹੜਾ ਨੁਮਾਇੰਦਾ ਹੈ, ਜੇ ਆਪਣਾ ਘਰ ਦੇ ਵਿੱਚੋਂ ਹੀ ਹੋ ਜਵੇ ਤਾਂ ਉਹ ਜ਼ਿਆਦਾ ਵਧੀਆ। ਸੋ ਇਹ ਲੈਂਡ ਪੂਲਿੰਗ ਵਾਲਾ ਜਿਹੜਾ ਮਸਲਾ ਹੁਣ ਪਿੱਛੇ ਆਪਾਂ ਸਾਰਿਆਂ ਦੀ ਜਿੱਤ ਹੋਈ ਹੈ ਤੁਹਾਡੇ ਸਹਿਯੋਗ ਦੇ ਨਾਲ। ਦੇਖੋ, ਜ਼ਿਮੀਂਦਾਰਾਂ ਦੀ, ਕਿਸਾਨ ਦੀ ਜ਼ਮੀਨ ਤੇ ਸਿੱਧਾ ਡਾਕਾ। ਮੰਨ ਲਓ 1 ਕਿੱਲਾ ਕਿਸੇ ਦਾ ਅਕਵਾਇਰ ਕੀਤਾ, ਉਹਦੇ ਵਿੱਚੋਂ 1.5, 1.75 ਕਨਾਲ ਤੁਹਾਨੂੰ ਦੇਣੀ ਹੈ, ਉਹ ਵੀ ਪਤਾ ਨਹੀਂ ਕਦੋਂ ਹੋਣੀ, ਮਿਲਣੀ ਤੁਹਾਨੂੰ, 2 ਸਾਲ ਨੂੰ, 10 ਸਾਲ ਨੂੰ, 5 ਸਾਲ ਨੂੰ। 6 ਕਨਾਲਾਂ ਤੁਹਾਡੀਆਂ ਸਰਕਾਰ ਦੀਆਂ। ਦੱਸੋ ਕੈਸੀ ਸਕੀਮ ਹੈ? ਹਾਂ, ਸਕੀਮ ਇਹ ਲਿਆਉਂਦੇ, ਤੁਸੀਂ ਅਕਵਾਇਰ ਕਰਨੀ ਵੀ ਭਾਈ ਤੁਹਾਨੂੰ 6 ਕਰੋੜ ਜਾਂ 7 ਕਰੋੜ, 8 ਕਰੋੜ ਤੁਹਾਨੂੰ ਕਿੱਲੇ ਦਾ ਪੈਸਾ, ਜਾਂ ਤਾਂ ਆਪਣੇ ਪੈਸੇ ਚੱਕ ਲਓ, ਜਾਂ ਤੁਸੀਂ ਆਪਣੀ ਜਿੰਨੀ ਲੈਂਡ ਪੂਲਿੰਗ ਲੈਣੀ ਚਾਹੁੰਦੇ ਹੋ ਉਨੀ ਲੈ ਲਓ, ਬਾਕੀ ਤੁਸੀਂ ਪੈਸੇ। ਸੋ ਇਹਨਾਂ ਤੋਂ ਬਚਣ ਦੀ ਲੋੜ ਹੈ। ਆਪਾਂ ਸਾਡੀ ਵਿਧਾਇਕਾ ਹਲਕੇ ਦੀ ਅਨਮੋਲ ਗਗਨ ਮਾਨ ਜੀ, ਮੇਰਾ ਖਿਆਲ ਹੈ 3.5 ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦੀ ਕਿ ਉਹ ਆਪਣੇ ਇਸ ਨਗਰ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਪ੍ਰਤੀ ਜਾਂ ਕੋਈ ਸੜਕਾਂ ਦੇ ਪ੍ਰਤੀ ਜਾਂ ਕੋਈ ਵੀ ਕੋਈ ਵੱਡਾ ਅਦਾਰਾ ਆਪਣੇ ਏਰੀਏ ਦੇ ਵਿੱਚ ਲਿਆਉਣ ਦੇ ਲਈ ਕਦੀ ਆਈ ਹੋਵੇ। ਹਾਂ, ਕਿਸੇ ਦੇ ਪਰਸਨਲ ਫੰਕਸ਼ਨ ਤੇ ਆਈ ਹੋਵੇ ਤਾਂ ਅਲੱਗ ਗੱਲ ਹੈ, ਮੈਨੂੰ ਲੱਗਦਾ ਨਹੀਂ ਵੀ ਆਈ ਹੋਵੇ।
ਸੋ ਫਿਰ ਇਹੋ ਜਿਹੇ ਵਿਧਾਇਕ ਹੈ ਜਿਹੜੇ ਚੁਣ ਕੇ ਆਪਾਂ ਕੀ ਕਰਨੇ ਆ, ਜਿਹੜੇ ਆਪਣੀ ਸਾਰ ਨਾ ਮੁੜ ਕੇ ਲੈ ਸਕਣ। ਸੋ ਅੱਜ ਲੋੜ ਹੈ, ਸਾਡੇ ਨੌਜਵਾਨ ਸਾਥੀ ਬਾਹਰ ਬੈਠੇ ਹੈ, ਅੱਜ ਆਪਾਂ ਨੂੰ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਸਭ ਤੋਂ ਜ਼ਰੂਰੀ ਜਿਹੜੀ ਅਹਿਮ ਗੱਲ ਹੈ, ਆਪਾਂ ਖੇਤਰੀ ਪਾਰਟੀ ਨੂੰ ਆਪਣੀ ਮਜ਼ਬੂਤ ਕਰੀਏ। ਇਹ ਜਿਹੜੇ ਬਹੁਤੇ ਲੁਭਾਉਣੇ ਵਾਅਦੇ ਹੈ, ਇਹਨਾਂ ਤੋਂ ਆਪਾਂ ਗੁਰੇਜ਼ ਕਰੀਏ। ਬਹੁਤ ਕੁਝ ਹੈ ਆਪਾਂ ਨੂੰ ਪਰਮਾਤਮਾ ਨੇ ਦਿੱਤਾ ਵਾ, ਆਪਾਂ ਸਾਰੇ ਵਧੀਆ ਰੋਟੀ ਖਾਂਦੇ ਆਪਣੇ ਘਰਾਂ ਦੇ ਵਿੱਚ, ਪਾਤਸ਼ਾਹ ਦੀ ਕਿਰਪਾ ਹੈ। ਆਪਾਂ ਸਰਕਾਰਾਂ ਉਹ ਚੁਣੀਏ ਜਿਹੜੀਆਂ ਸਰਬੱਤ ਦੇ ਭਲੇ ਲਈ ਸਰਬਪੱਖੀ ਹੋਣ, ਜਿਹੜੇ ਆਪਣੇ ਹਰ ਇੱਕ ਜਿਹੜਾ ਲੋਕ ਪੱਖੀ ਕੰਮ ਹੈ, ਡਿਵੈਲਪਮੈਂਟ ਹੈ, ਉਹਨੂੰ ਪਹਿਲ ਦੇ ਆਧਾਰ ਤੇ ਸਮਝਣ ਤੇ ਕਰਨ। ਪਿੱਛੇ ਜਿਹੇ ਸਾਡੇ ਅੱਜ 21 ਦੇ ਵਿੱਚ, 22 ਦੇ ਵਿੱਚ ਸਰਕਾਰ ਬਣੀ, ਅਨਮੋਲ ਗਗਨ ਮਾਨ ਜੀ ਸਾਡੇ ਪਿੰਡ ਆਪਣੇ ਇਲਾਕੇ ਦੀ ਛਿੰਝ ਹੈ, ਸਦੀਆਂ ਪੁਰਾਣੀ ਛਿੰਝ ਹੈ, ਗੁਰੂ ਪਾਤਸ਼ਾਹ ਦੇ ਟਾਈਮ ਦੀ ਚੱਲੀ ਆਉਂਦੀ, ਉਹਦੇ ਵਿੱਚ ਉਹ ਆਏ। ਇੱਕ ਸਾਡੇ ਪਿੰਡੋਂ ਸੜਕ ਜਾਂਦੀ ਹੈ ਚਟੋਲੀ ਨੂੰ, ਖਿਜ਼ਰਾਬਾਦ ਤੋਂ। ਉਹਦੀ ਹਾਲਤ ਇਹ ਹੋ ਗਈ ਵੀ ਸੜਕ ਵਿੱਚ ਟੋਏ ਨਹੀਂ, ਟੋਇਆਂ ਵਿੱਚ ਸੜਕ ਕਹਿ ਲਓ, ਟੋਏ ਟੋਏ, ਸੜਕ ਤਾਂ ਦਿਖੇ ਨਹੀਂ। ਉਹ ਕਹਿੰਦੇ ਵੀ ਇਹਦਾ ਪੈਸਾ 11,000 ਕਰੋੜ, 1100 ਕਰੋੜ ਰੁਪਈਆ ਦਾ ਮਨਜ਼ੂਰ ਹੋ ਗਿਆ, ਤੁਹਾਡੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਇਹ ਜਿਹੜੀ ਸੜਕ ਹੈ ਉਹ ਬਣ ਜੂਗੀ। ਲੇਕਿਨ ਅੱਜ 3.5 ਸਾਲ ਹੋ ਗਏ ਵੀਰੋ, ਉੱਥੇ ਇੱਕ ਗੱਡੀ ਵੀ ਰੋਡ ਨਹੀਂ ਗਈ। ਜਾਂ ਤਾਂ ਇਹ ਸਰਕਾਰਾਂ, ਇਹ ਲੀਡਰ ਸਾਨੂੰ ਸਮਝ ਗਏ ਵੀ ਇਹਨਾਂ ਦਾ ਮੂਰਖ ਬਣਾ ਲਓ, ਵੀ ਪੰਜਾਬੀ ਬਣ ਜਾਂਦੇ ਆ, ਤੇ ਵੋਟਾਂ ਲਓ ਤੇ ਆਪਣੇ 5 ਸਾਲ ਐਸ਼ ਕਰੋ, 5 ਸਾਲ ਬਾਅਦ ਫੇਰ ਆ ਜਾਓ, ਝੂਠ ਬੋਲੋ, ਵੋਟਾਂ ਲਓ, ਲੈ ਕੇ ਚਲੇ ਜਾਓ। ਆਪਾਂ ਨੂੰ ਸਮਝਣਾ ਪਊਗਾ, ਇਹਨਾਂ ਲੀਡਰਾਂ ਨੂੰ ਆਪਾਂ ਨੂੰ ਕੁਐਸਚਨ ਕਰਨੇ ਪੈਣੇ ਆ। ਹੁਣ ਉਹ ਸਮਾਂ ਆ ਗਿਆ, ਲੀਡਰਾਂ ਨੂੰ ਪੁੱਛਣਾ ਪੈਣਾ ਵੀ ਭਾਈ ਤੁਸੀਂ ਪਿੱਛੇ ਤੁਹਾਨੂੰ ਟਾਈਮ ਜਿਹੜਾ ਮੌਕਾ ਦਿੱਤਾ ਸੀ ਵੀ ਆਪਾਂ ਉਹਦੇ ਵਿੱਚ ਕੀ ਕੀਤਾ, ਕਿਹੜੀ ਤੁਸੀਂ ਡਿਵੈਲਪਮੈਂਟ ਕਰਾਈ ਹੈ। ਸੋ ਸਾਡੇ ਵਿੱਚ ਹੁਣ ਰਵਿੰਦਰ ਸਿੰਘ ਖੇੜਾ ਜੀ ਨੇ ਬੋਲਣਾ, ਮੈਂ ਬਹੁਤਾ ਸਮਾਂ ਨਹੀਂ ਲੈਣਾ। ਸੋ ਤੁਸੀਂ ਨਿੱਕੇ ਜਿਹੇ ਸੱਦੇ ਤੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ, ਸਾਰਿਆਂ ਦਾ ਧੰਨਵਾਦ। ਤੇ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਜੋ ਹਲਕੇ ਦੇ ਭਲਾਈ ਦੇ ਕੰਮ ਹੈ, ਡਿਵੈਲਪਮੈਂਟ ਦੇ ਕੰਮ ਹੈ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਤੁਸੀਂ ਜ਼ਰੂਰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਇਸ ਸਰਕਾਰ ਦੇ ਪ੍ਰਤੀ ਜਿੱਥੇ ਵੀ ਕੋਈ ਰੋਸ ਧਰਨਾ ਹੁੰਦਾ, ਉਹਦੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰਨਗੇ। ਸਾਨੂੰ ਵਿਸ਼ਵਾਸ ਵੀ ਹੈ ਤੇ ਬੇਨਤੀ ਵੀ ਕਰਦੇ ਹੈ ਕਿ ਜ਼ਰੂਰ ਆਪਾਂ ਸਰਕਾਰ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰੀਏ, ਤਾਂ ਜਿਹੜਾ ਸਾਡਾ ਇਲਾਕਾ ਹੈ, ਸਾਡੀਆਂ ਸੜਕਾਂ ਹੈ, ਉਹਨਾਂ ਦੀ ਜਿਹੜੀ ਡਿਵੈਲਪਮੈਂਟ ਉਹ ਹੋ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਅਸੀਂ ਅੱਗੇ ਵਾਸਤੇ ਮੈਂ ਹਰਵਿੰਦਰ ਸਿੰਘ ਖੇੜਾ ਨੂੰ ਬੇਨਤੀ ਕਰੂੰਗਾ ਕਿ ਆਪਾਂ ਨੇ ਇਸ ਦੇ ਨਾਲ ਨਾਲ ਹੋਰ ਮੁੱਦੇ ਹੈ ਜਿਨ੍ਹਾਂ ਦੇ ਵਿੱਚ ਸਾਡੀ ਆਮ ਗਰੀਬਾਂ ਦੀ ਤੇ ਆਮ ਕਿਸਾਨਾਂ ਦੀ ਲੁੱਟ ਹੁੰਦੀ ਹੈ। ਆਹ ਰਿਸ਼ਵਤਖੋਰੀ ਕਚਹਿਰੀਆਂ ਦੇ ਵਿੱਚ ਚੱਲ ਰਹੀ ਹੈ, ਥਾਣਿਆਂ ਦੇ ਵਿੱਚ ਚੱਲ ਰਹੀ ਹੈ। ਸੋ ਇਸ ਦੇ ਉੱਤੇ ਵੀ ਨੱਥ ਪਾਉਣ ਦੀ ਲੋੜ ਹੈ। ਇਹ ਰਿਸ਼ਵਤਖੋਰੀ ਤਾਂ ਚੱਲਦੀ ਹੈ ਕਿਉਂਕਿ ਸਾਨੂੰ ਕਾਨੂੰਨ ਦਾ ਹੀ ਨਹੀਂ ਪਤਾ, ਕਾਨੂੰਨ ਸਾਡੇ ਤੱਕ ਪਹੁੰਚਣੇ ਨਹੀਂ ਦਿੱਤਾ ਜਾਂਦਾ। ਅਤੇ ਆਹ ਜਿੰਨੇ ਵੀ ਇਹ ਸੜਕਾਂ ਹੈ, ਚਾਹੇ ਕੋਈ ਰਿਸ਼ਵਤਖੋਰੀ ਹੈ, ਇਹ ਕੁਛ ਵੀ ਨਹੀਂ ਹੁੰਦਾ ਹੈ, ਬਸ ਇੱਕ ਖਿਆਲੀ ਸਾਡੇ ਮਨ ਦੇ ਵਿੱਚ ਡਰ ਬਿਠਾਇਆ ਹੁੰਦਾ ਹੈ, ਜਿਸ ਦੇ ਨਾਲ ਜਿਹੜੀ ਹੈ ਸਾਡੀ ਲੁੱਟ ਹੁੰਦੀ ਹੈ। ਸੋ ਮੈਂ ਖੇੜਾ ਸਾਹਿਬ ਨੂੰ ਅੱਗੇ ਵੀ ਬੇਨਤੀ ਕਰੂੰਗਾ ਕਿ ਉਹ ਇਹੋ ਜਿਹੇ ਮੁੱਦਿਆਂ ਉੱਤੇ ਵੀ ਅਸੀਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਹਾਂ। ਤੁਸੀਂ ਸਾਨੂੰ ਜਿੱਥੇ ਵੀ ਬੁਲਾਓਗੇ, ਤੁਸੀਂ ਅੱਗੇ ਹੋ, ਅਸੀਂ ਤੁਹਾਡੇ ਨਾਲ ਹਾਂ, ਸਾਰਾ ਇਲਾਕਾ ਤੁਹਾਡੇ ਨਾਲ ਆ। ਪਾਰਟੀਆਂ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਅਸੀਂ ਤੁਹਾਡੇ ਨਾਲ ਹੈ। ਸੋ ਮੈਂ ਛੋਟੀ ਜਿਹੀ ਇੱਕ ਕਹਾਣੀ ਸੁਣਾਉਣ ਤੋਂ ਬਾਅਦ ਮੈਂ ਖੇੜਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਆ ਕੇ ਵਿਚਾਰ ਜ਼ਰੂਰ ਕਰਨ। ਐਮਪੀ ਦੇ ਵਿੱਚ ਇੱਕ ਗਰੀਬ ਕਿਸਾਨ ਉਹ ਥਾਣੇ ਦੇ ਵਿੱਚ ਗਿਆ, ਉਸਦੀ ਪਾਟੀ ਹੋਈ ਧੋਤੀ ਅਤੇ ਕੁੜਤਾ। ਉਹ ਕਹਿੰਦਾ, "ਥਾਣੇਦਾਰ ਸਾਹਿਬ, ਮੇਰਾ ਇੱਕ ਬਲਦ ਗਵਾਚ ਗਿਆ ਹੈ, ਉਸ ਬਲਦ ਨੂੰ ਲੱਭ ਦਿਓ ਤੇ ਮੇਰੀ ਰਿਪੋਰਟ ਲਿਖ ਲਓ।" ਥਾਣੇਦਾਰ ਨੇ ਜਦੋਂ ਉਸਦੇ ਮੂੰਹ ਵੱਲ ਵੇਖਿਆ, ਉਸਨੂੰ ਕਹਿੰਦਾ, "ਜਾ ਬਾਬਾ, ਸਵੇਰੇ ਆਈਂ, ਸਾਡੇ ਕੋਲ ਟਾਈਮ ਨਹੀਂ।" ਤਾਂ ਉਹ ਕਹਿੰਦਾ, "ਨਹੀਂ ਜੀ, ਮੈਂ ਤਾਂ ਗਰੀਬ ਕਿਸਾਨ ਹਾਂ, ਤੁਸੀਂ ਮੇਰੀ ਮਦਦ ਕਰੋ, ਮੈਂ ਪਤਾ ਭੁੱਖਾ ਮਰ ਜਾਊਂਗਾ।" ਤਾਂ ਥਾਣੇਦਾਰ ਨੇ ਜਦੋਂ ਉਸਨੂੰ ਥਾਣੇ ਤੋਂ ਬਾਹਰ ਕੱਢਤਾ, ਤਾਂ ਪਿੱਛੇ ਇੱਕ ਉਸਦੇ ਜਿਹੜਾ ਮੁਨਸ਼ੀ ਹੈ, ਉਹ ਆਇਆ। ਉਹ ਆ ਕੇ ਕਹਿੰਦਾ, "ਬਾਬਾ, ਤੇਰਾ ਕੰਮ ਹੋ ਜਾਏਗਾ, 35 ਰੁਪਏ ਤੈਨੂੰ ਚਾਹ ਪਾਣੀ ਕਰਨਾ ਪਏਗਾ।" ਤਾਂ ਉਹ ਬਾਬਾ ਕਹਿੰਦਾ, "ਠੀਕ ਹੈ, ਮੈਂ ਤੁਹਾਨੂੰ 35 ਰੁਪਏ ਦੇ ਦਿੰਦਾ ਹਾਂ ਤੇ ਮੇਰਾ ਬਲਦ ਹੈ ਜਿਹੜਾ ਉਹ ਲੱਭ ਦਿਓ।" ਤਾਂ ਜਦੋਂ ਉਸਦੀ ਜਿਹੜੀ ਉਹ ਰਿਪੋਰਟ ਲਿਖੀ ਗਈ, ਰਿਪੋਰਟ ਲਿਖਣ ਤੋਂ ਬਾਅਦ ਕਹਿੰਦੇ, "ਬਾਬਾ, ਸਾਈਨ ਕਰੇਗਾ ਕਿ ਅੰਗੂਠਾ ਲਾਵੇਂਗਾ?" ਕਹਿੰਦਾ, "ਮੈਂ ਸਾਈਨ ਕਰਾਂਗਾ ਤੇ ਨਾਲ ਮੈਨੂੰ ਜਿਹੜੀ ਉਹ ਅੰਗੂਠਾ ਲਾਉਣ ਵਾਲੀ ਸਿਆਹੀ ਹੈ ਉਹ ਵੀ ਦੇ ਦਿਓ।" ਤਾਂ ਇਹ ਰੱਖ ਕੇ ਜਦੋਂ ਉਸਨੇ ਸਾਈਨ ਕੀਤੇ ਅਤੇ ਮੋਹਰ ਲਾਈ, ਤਾਂ ਜਿਹੜਾ ਥਾਣੇਦਾਰ ਸੀ ਉਹ ਗਸ਼ ਖਾ ਕੇ ਪਿੱਛਾਂ ਨੂੰ ਡਿੱਗ ਗਿਆ, ਕਿਉਂਕਿ ਉਸ ਮੋਹਰ ਦੇ ਉੱਤੇ ਲਿਖਿਆ ਸੀ, ਪ੍ਰਧਾਨ ਮੰਤਰੀ ਆਫ ਇੰਡੀਆ ਚੌਧਰੀ ਚਰਨ ਸਿੰਘ।
ਸੋ ਇਹ ਦੇਖਦੇ ਸਾਰ ਸਾਰੇ ਪਾਸੇ ਰੌਲਾ ਪੈ ਗਿਆ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਆਪਣੇ ਬਲਦ ਦੀ ਜਿਹੜੀ ਉਹ ਸ਼ਿਕਾਇਤ ਲੈ ਕੇ ਆਏ ਹੈ, ਉਹਨਾਂ ਨੂੰ ਪਛਾਣ ਹੀ ਨਹੀਂ ਹੋਈ। ਸੋ ਇਸ ਤਰ੍ਹਾਂ ਦੀ ਰਾਜਨੀਤੀ ਹੁੰਦੀ ਸੀ, ਲੋਕਾਂ ਦੇ ਵਿੱਚ ਉਹ ਵਿਚਰਦੇ ਸੀਗੇ, ਲੋਕਾਂ ਦੇ ਨਾਲ ਖੜਦੇ ਸੀਗੇ ਤੇ ਉਹ ਸਾਰੇ ਦਾ ਸਾਰਾ ਥਾਣਾ ਜਿਹੜਾ ਉਹ ਸਸਪੈਂਡ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਕੋਈ ਵੀ ਉਹਨਾਂ ਦੇ ਵਿੱਚੋਂ ਜਿਹੜਾ ਉਹ ਬਹਾਲ ਨਹੀਂ ਸੀ ਹੋ ਸਕਿਆ। ਸੋ ਪਰ ਇਹ ਜਿਹੜੇ ਅੱਜ ਦੇ ਨੇਤਾ ਏ, ਇਹ ਸਭ ਕੁਝ ਭੁੱਲ ਕੇ ਆਪਣੇ ਰਿਸ਼ਵਤ ਹੀ ਇਹਨਾਂ ਨੇ ਇੱਕ ਤਰ੍ਹਾਂ ਦਾ ਮੁੱਦਾ ਬਣਾ ਲਿਆ ਹੈ ਕਿ ਅਸੀਂ ਤਾਂ ਬਸ ਜੇਕਰ ਬਣਨਾ ਹੈ ਤਾਂ ਰਿਸ਼ਵਤ ਖਾਣ ਦੇ ਲਈ ਬਣਨਾ, ਅਸੀਂ ਆਪਣੀ ਕਮਾਈ ਕਰਨੀ ਹੈ, ਕੋਠੀਆਂ ਬਣਾਉਣੀਆਂ ਹੈ ਤੇ ਉਸ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਣਾ। ਹੁਣ ਸਾਡੇ ਬੱਚੇ ਇੱਥੇ ਰੁਲ ਰਹੇ ਹੈ, ਉਹਨਾਂ ਦੇ ਬੱਚੇ ਕੋਠੀਆਂ ਦੇ ਵਿੱਚ ਮੌਜਾਂ ਕਰ ਰਹੇ ਹੈ। ਸੋ ਉਹ ਗਲਤੀ ਕਿਸ ਦੀ ਹੈ? ਅਸੀਂ ਚੁਣਨ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਗਲਤੀ ਕੀਤੀ ਹੈ। ਸੋ ਅੱਗੇ ਵਾਸਤੇ ਅਸੀਂ ਕੋਈ ਇਹੋ ਜਿਹਾ ਨੁਮਾਇੰਦਾ ਇਕੱਠੇ ਹੋ ਕੇ, ਚਾਹੇ ਉਹ ਜਿੱਦਾਂ ਹੁਣ 10 ਪਿੰਡ ਸਾਡੇ ਇਕੱਠੇ ਹੋਏ ਆ, ਅਸੀਂ 50 ਪਿੰਡ ਇਕੱਠੇ ਕਰਾਂਗੇ, ਇਸੇ ਤਰ੍ਹਾਂ 100 ਪਿੰਡ ਇਕੱਠਾ ਕਰਾਂਗੇ ਤੇ ਉਸ ਦੇ ਵਿੱਚੋਂ ਇੱਕ ਆਗੂ ਨੂੰ ਅੱਗੇ ਲੈ ਕੇ ਆਵਾਂਗੇ। ਸੋ ਮੈਂ ਤਾਂ ਬੇਨਤੀ ਕਰਦਾ ਹਾਂ ਕਿ ਖੇੜਾ ਸਾਹਿਬ ਨੂੰ ਉਹ ਇਸੇ ਤਰ੍ਹਾਂ ਜੱਦੋ-ਜਹਿਦ ਜਾਰੀ ਰੱਖਣ, ਅਸੀਂ ਤੁਹਾਡੇ ਨਾਲ ਹਾਂ। ਤੇ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਹਰਵਿੰਦਰ ਸਿੰਘ ਜੀ ਖੇੜਾ ਕਿ ਉਹ ਆਪਣੇ ਵਿਚਾਰ ਪੇਸ਼ ਕਰਨ ਤੇ ਸੰਗਤਾਂ ਦਾ ਧੰਨਵਾਦ ਕਰਨ।
ਅੱਜ ਇਸ ਬਦਲਾਅ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਲਈ ਇਸ ਹਲਕੇ ਤੋਂ ਐਮਐਲਏ ਉਹਦੀਆਂ ਅੱਖਾਂ ਖੋਲ੍ਹਣ ਲਈ, ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਲਈ ਇਕੱਤਰ ਹੋਏ ਸਮੂਹ ਨਗਰ ਨਿਵਾਸੀ, ਲਾਗਲੇ ਪਿੰਡਾਂ ਤੋਂ ਮੋਹਤਬਰ ਵਿਅਕਤੀ, ਸਤਿਕਾਰਯੋਗ, ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਰੋਸ ਧਰਨੇ ਦੇ ਵਿੱਚ ਇਕੱਠੇ ਹੋਏ ਹਾਂ। ਜਿਹੜਾ ਸੰਘਰਸ਼ ਆਪਾਂ ਨੇ ਇਲਾਕੇ ਦੇ ਵਿੱਚ ਬੁਨਿਆਦੀ ਢਾਂਚਾ ਬਿਲਕੁਲ ਢਹਿ ਢੇਰੀ ਹੋ ਚੁੱਕਿਆ, ਸੜਕਾਂ ਦੀ ਹਾਲਾਤ ਬਦ ਤੋਂ ਬਦਤਰ, ਨਰਕ ਭਰੀ ਜ਼ਿੰਦਗੀ ਜਿਊਣ ਲਈ ਲੋਕਾਂ ਨੂੰ ਮਜਬੂਰ ਕਰਤਾ, ਰਾਹਗੀਰਾਂ ਨੂੰ ਔਕੜਾਂ ਪੇਸ਼ ਆਉਂਦੀਆਂ, ਉਹਦੇ ਸਬੰਧ ਵਿੱਚ ਅੱਜ ਇਹ ਆਪਾਂ ਦੂਜਾ ਰੋਸ ਧਰਨਾ ਰੱਖਿਆ। ਪਹਿਲਾਂ ਤੁਹਾਨੂੰ ਇਸ ਗੱਲ ਦੀ ਵਧਾਈ ਕਿ ਜਿਹੜਾ ਸਾਡਾ ਪਹਿਲਾ ਧਰਨਾ ਖਿਜ਼ਰਾਬਾਦ 'ਚ ਰੱਖਿਆ ਸੀ, ਉਸ ਧਰਨੇ ਤੋਂ ਬਾਅਦ ਥੋੜ੍ਹਾ ਅਸਰ ਜ਼ਰੂਰ ਹੋਇਆ ਸਰਕਾਰ ਤੇ, ਇਹਨਾਂ ਦੇ ਨੁਮਾਇੰਦਿਆਂ ਤੇ, ਹਲਕੇ ਦੇ ਐਮਐਲਏ ਤੇ। ਕੁਛ ਸੁਣਨ ਚ ਆਇਆ, ਕੋਈ ਸੱਜਣ ਵੀ ਦੱਸਦੇ ਸੀ ਵੀ ਆਪਸ ਵਿੱਚ ਬਹਿ ਕੇ ਘੁਸਰ ਮੁਸਰ ਜ਼ਰੂਰ ਸ਼ੁਰੂ ਹੋ ਗਈ ਹੈ ਵੀ ਸੜਕਾਂ ਵੱਲ ਧਿਆਨ ਦਈਏ। ਮੈਂ ਧੰਨਵਾਦ ਕਰਦਾ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਇਲਾਕੇ ਤੋਂ ਨੁਮਾਇੰਦੇ ਨੇ, ਜਿਹੜੇ ਆਪਣੇ ਆਪ ਨੂੰ ਅਲੱਗ-ਅਲੱਗ ਪਿੰਡਾਂ 'ਚ ਸਰਕਾਰ ਦੇ ਚੌਧਰੀ ਦੱਸਦੇ ਆ ਵੀ ਉਹ ਵੀ ਜਾ ਕੇ ਆਪਣੇ ਐਮਐਲਏ ਕੋਲ ਇਸ ਬਣੇ ਹਾਲਾਤਾਂ ਬਾਰੇ ਗੱਲ ਕਰਨ ਲਈ ਮਜਬੂਰ ਹੋਏ ਆ। ਪਰ ਵੀਰੋ, ਆਪਾਂ ਨੂੰ ਇਹ ਸੰਘਰਸ਼ ਹੋਰ ਤਿੱਖਾ ਕਰਨਾ ਪਊਗਾ। ਸਰਕਾਰ ਬੜੀ ਢੀਠ ਹੈ, 3.5 ਸਾਲਾਂ ਤੋਂ ਲਾਰਿਆਂ ਦੇ ਵਿੱਚ ਝੂਠ ਬੋਲ ਕੇ ਲੱਛੇਦਾਰ ਭਾਸ਼ਣ ਸੁਣਾ ਕੇ ਟਾਈਮ ਲੰਘਾਈ ਜਾਂਦੇ ਆ। ਆਪਾਂ ਨੇ ਇਕੱਠੇ ਹੋ ਕੇ ਜਿਹੜਾ ਬੀੜਾ ਚੁੱਕਿਆ, ਇਹਨੂੰ ਸਿਖਰ ਤੇ ਲੈ ਕੇ ਜਾਣਾ। ਇਹਦਾ ਆਪਾਂ ਹੱਲ ਕਰਵਾ ਕੇ ਹੀ ਦਮ ਲਵਾਂਗੇ, ਪਿੱਛੇ ਹਟਾਂਗੇ। ਜਦੋਂ ਤੱਕ ਇਲਾਕੇ ਦੀਆਂ ਸੜਕਾਂ ਦਾ ਕੰਮ ਸ਼ੁਰੂ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਸ ਲੜੀ ਨੂੰ ਖਤਮ ਨਹੀਂ ਹੋਣ ਦੇਵਾਂਗੇ। ਅਸੀਂ ਪਹਿਲਾਂ ਪ੍ਰੋਗਰਾਮ ਬਣਾਇਆ ਵੀ 8-8, 10-10 ਪਿੰਡਾਂ ਦਾ ਇਕੱਠ ਕਰਕੇ ਪਿੰਡਾਂ 'ਚ ਹੋਕਾ ਦੇਵਾਂਗੇ। ਇਹਨਾਂ ਦੇ ਜਿਹੜੇ ਪਿੰਡਾਂ 'ਚ ਨੁਮਾਇੰਦੇ ਨੇ, ਉਹਨਾਂ ਨੂੰ ਜਗਾਵਾਂਗੇ, ਉਹਨਾਂ ਨੂੰ ਮਜਬੂਰ ਕਰਾਂਗੇ ਵੀ ਜਾ ਕੇ ਹਲਕੇ ਦੇ ਐਮਐਲਏ ਕੋਲ ਬੋਲਣ। ਅਗਰ ਫਿਰ ਵੀ ਕੰਮ ਨਹੀਂ ਹੁੰਦਾ ਤਾਂ ਆਪਾਂ ਸਾਰੇ ਇਲਾਕੇ ਦਾ ਇਕੱਠ ਕਰਕੇ, ਪੂਰੇ ਹਲਕੇ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਵਿਸ਼ਾਲ ਵੱਡਾ ਧਰਨਾ ਦੇ ਕੇ ਅਗਲਾ ਪ੍ਰੋਗਰਾਮ ਉਲੀਕਾਂਗੇ। ਤੁਹਾਡਾ ਧੰਨਵਾਦ, ਛੋਟੇ ਜਿਹੇ ਹੋਕੇ ਤੇ ਤੁਸੀਂ ਸਾਰੇ ਇਕੱਤਰ ਹੋਏ ਹੋ। ਕੋਈ ਸ਼ਕਤੀ ਪ੍ਰਦਰਸ਼ਨ ਕਰਨ ਜਾਂ ਕੋਈ ਆਪਾਂ ਕੋਈ ਪੋਲੀਟੀਕਲ ਮੋਟਿਵ ਆਪਣਾ ਲੈ ਕੇ ਇਕੱਠੇ ਨਹੀਂ ਹੋਏ, ਸਿਰਫ ਇੱਕ ਆਪਣੀ ਬੁਨਿਆਦੀ ਸਹੂਲਤਾਂ ਲਈ, ਆਪਣੀਆਂ ਸੜਕਾਂ ਦੇ ਜੋ ਹਾਲਾਤ ਬਣੇ ਆ, ਜੋ ਪਿੰਡਾਂ ਦੇ ਵਿੱਚ ਗਲੀਆਂ ਨਾਲਿਆਂ ਦੇ ਹਾਲਾਤ ਬਣੇ ਆ, ਉਹਦੇ ਸੰਬੰਧ ਵਿੱਚ ਸਰਕਾਰ ਦੇ ਖਿਲਾਫ ਆਵਾਜ਼ ਚੁੱਕਣ ਲਈ ਇਕੱਠੇ ਹੋਏ ਆ। ਪਿੰਡ fantwan 'ਚ ਖੜੇ ਆ, ਚਾਹੇ ਆਪਾਂ ਬਜੀਦਪੁਰ ਤੋਂ fantwan ਨੂੰ ਆ ਜਾਈਏ, ਬਜੀਦਪੁਰ ਤੋਂ ਢਕੋਰਾ ਨੂੰ ਚਲੇ ਜਾਈਏ, fantwan ਤੋਂ ਸਿਆਮੀਪੁਰ ਨੂੰ ਚਲੇ ਜਾਈਏ, ਅੱਗੇ ਇੱਧਰ ਨਗਲੀਆਂ ਨੂੰ ਚਲੇ ਜਾਈਏ, ਨਗਲੀਆਂ ਤੋਂ ਕਾਦੀ ਮਾਜਰੇ ਨੂੰ ਚਲੇ ਜਾਈਏ, ਕਾਦੀ ਮਾਜਰੇ ਤੋਂ ਆਪਾਂ ਸ਼ੇਖਪੁਰੇ ਖੈਰਪੁਰ ਨੂੰ ਚਲੇ ਜਾਈਏ, ਇੱਕ ਵੀ ਸੜਕ ਕੋਈ ਸਹੀ ਨਹੀਂ ਹੈ। ਇੱਕ ਵੀ ਸੜਕ, ਤੁਸੀਂ ਬੈਠੇ ਹੋ, ਕੋਈ ਹੈ? ਇੱਕ ਵੀ ਸੜਕ ਸਹੀ ਨਹੀਂ ਹੈ। ਮੇਰਾ ਖਿਆਲ ਆ ਪਿਛਲੀ ਸਰਕਾਰ ਕੈਪਟਨ ਅਮਰਿੰਦਰ ਦੀ 5 ਸਾਲ ਉਹਨੇ ਵੀ ਮਹਿਲ ਦੇ ਵਿੱਚ ਸੌਂਕੀ ਗੁਜ਼ਾਰ ਤੇ, ਕੁਛ ਵਿੱਚ ਕਰੋਨਾ ਕਾਲ ਆ ਗਿਆ, ਉਹਦੀ ਆੜ ਦੇ ਵਿੱਚ ਕੱਢ ਗਿਆ। 3.5 ਸਾਲ ਇਸ ਸਰਕਾਰ ਨੂੰ ਵੀ ਬੀਤ ਚੱਲੇ ਆ। ਵੀਰੋ, ਇਹ ਜਿਹੜੀਆਂ ਸੜਕਾਂ ਏ, ਸਾਡੇ ਕੋਲ ਅੱਜ ਬਹਾਨੇ ਬੜੇ ਲਾਉਂਦੇ ਨੇ। ਇਹ ਕਹਿੰਦੇ ਜੀ ਸੈਂਟਰ ਨੇ ਪੈਸਾ ਰੋਕ ਲਿਆ। ਜਦੋਂ ਆਮ ਆਦਮੀ ਪਾਰਟੀ ਵੋਟਾਂ ਲਈ 2022 ਚ ਆਪਣੇ ਕੋਲ ਵੋਟਾਂ ਮੰਗਣ ਆਉਂਦੇ ਸੀਗੇ, ਉਦੋਂ ਤਾਂ ਬੜੇ ਫਾਰਮੂਲੇ ਕੱਢ ਕੇ ਲਿਆਏ ਸੀ। ਇਹ ਕਹਿੰਦੇ ਸੀ ਵੀ ਅਸੀਂ ਮਾਈਨਿੰਗ ਦੇ ਵਿੱਚੋਂ 20,000 ਰੁਪਏ ਇਕੱਠਾ ਕਰ ਲਾਂਗੇ, ਅਸੀਂ ਆਬਕਾਰੀ ਨੀਤੀ ਵਧੀਆ ਬਣਾਵਾਂਗੇ, ਉਹ ਚੋਂ ਬਹੁਤ ਪੈਸੇ ਇਕੱਠੇ ਕਰ ਲਾਂਗੇ, ਅਸੀਂ ਥਰਮਲ ਪਲਾਂਟ ਜਿਹੜੇ ਐਗਰੀਮੈਂਟ ਹੋਏ ਆ ਰੱਦ ਕਰਕੇ ਉਹਨਾਂ ਦੇ ਵਿੱਚ ਆਮਦਨ ਵਧਾਵਾਂਗੇ ਸਟੇਟ ਗਵਰਨਮੈਂਟ ਦੀ। ਲੇਕਿਨ ਜਦੋਂ ਹੁਣ ਕੰਮ ਕਰਨ ਦੀ ਵਾਰੀ ਆਈ ਹੈ, ਹੁਣ ਦੋਸ਼ ਕਿਸੇ ਦੂਜੇ ਤੇ।
ਸਾਨੂੰ ਸਮਝਣਾ ਪਊਗਾ ਕਿ ਸਰਕਾਰ ਦੇ ਮਨਸੂਬੇ ਕਿਆ ਨੇ। ਆਪਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪਊਗਾ। ਪੰਜਾਬ ਸਿਰ ਦਿਨੋਂ ਦਿਨ ਕਰਜ਼ਾ ਵੱਧਦਾ ਜਾ ਰਿਹਾ ਹੈ, ਲੋੜਵੰਦ ਕੰਮਾਂ ਦੇ ਵਿੱਚ 1 ਰੁਪਈਆ ਵੀ ਖਰਚ ਨਹੀਂ ਹੋ ਰਿਹਾ। ਐਦਾਂ ਕਦੇ ਨਹੀਂ ਹੋਇਆ ਵੀ ਹਰੇਕ ਮਹੀਨੇ 2-2 ਹਜ਼ਾਰ, 25-2500, 3-3 ਹਜ਼ਾਰ ਕਰੋੜ ਦਾ ਕਰਜ਼ਾ ਲਿਆ ਜਾਵੇ, ਲੇਕਿਨ ਪੰਜਾਬ ਹੋਣਾ ਹੋਣਗੀਆਂ। ਤੁਸੀਂ ਤਹੱਈਆ ਕਰਨਾ ਕਿ ਜਦੋਂ ਇਹਨਾਂ ਦੇ ਨੁਮਾਇੰਦੇ ਜਾਂ ਇਹਨਾਂ ਦੇ ਕੈਂਡੀਡੇਟ ਵੋਟਾਂ ਮੰਗਣ ਆਉਣਗੇ, ਪਹਿਲਾਂ ਤਾਂ ਇੱਕ ਮੰਗ ਰੱਖਿਓ ਵੀ ਵੋਟ ਤਾਂ ਪਾਵਾਂਗੇ, ਪਹਿਲਾਂ ਹਲਕੇ ਦੀ ਐਮਐਲਏ ਨੂੰ ਪਿੰਡ 'ਚ ਲੈ ਕੇ ਆਓ ਵੋਟ ਮੰਗਣ ਲਈ, ਕਿਉਂਕਿ ਤੁਸੀਂ ਐਮਐਲਏ ਬਣਾਇਆ, ਤੁਸੀਂ ਇਹਨਾਂ ਦਾ ਐਮਪੀ ਜਿਤਾਇਆ, ਤੁਸੀਂ ਕੋਈ ਪਿਆਰ ਦੇਣ 'ਚ, ਸਤਿਕਾਰ ਦੇਣ 'ਚ ਪਹਿਲਾਂ ਕਸਰ ਨਹੀਂ ਰੱਖੀ। ਆਪਾਂ ਨੇ ਕੋਈ ਲੜਾਈ ਝਗੜਾ ਜਾਂ ਡਲੇ ਨਹੀਂ ਮਾਰਦੇ ਉਹਨਾਂ ਦੇ। ਭਗਵੰਤ ਮਾਨ ਤਾਂ ਕਹਿੰਦਾ ਸੀ, "डला तो डला होता है, पता नहीं किधर से चला होता है।" ਇਹ ਸਾਡੇ ਪੰਜਾਬ ਦਾ ਹਿੱਸਾ ਨਹੀਂ ਕਲਚਰ ਦਾ ਵੀ ਅਸੀਂ ਚੱਲ ਕੇ ਆਏ ਨੂੰ ਕਿਸੇ ਨੂੰ ਬੇਇੱਜ਼ਤ ਕਰੀਏ ਜਾਂ ਡਲੇ ਮਾਰੀਏ, ਪਰ ਸਵਾਲ ਜ਼ਰੂਰ ਕਰਨੇ ਆ। ਪਹਿਲੀ ਡਿਮਾਂਡ ਰੱਖਣੀ, ਬੀਬਾ ਜੀ ਨੂੰ ਨਾਲ ਲੈ ਕੇ ਆਓ। ਦੂਜੀ ਰੱਖਣੀ ਆ ਵੀ ਜਿਹੜੀ ਸੜਕ ਨੂੰ ਚੱਲ ਕੇ ਆਏ ਹੋ ਭਾਈ, ਇਹ ਸੜਕ ਕਦੋਂ ਬਣੀ ਸੀ ਪਹਿਲਾਂ? ਵੀ ਕਿਆ ਇਹਦਾ ਬਣਨਾ ਹੁਣ ਜ਼ਰੂਰੀ ਹੈ ਕਿ ਨਹੀਂ ਹੈ? ਇਹ ਲੰਘਣ ਜੋਗੀ ਹੈ ਜਾਂ ਨਹੀਂ ਹੈ? ਤੁਸੀਂ ਵਿਸ਼ਵਾਸ ਕਰਿਓ ਕਿ ਹਾਲਾਤ, ਆਪਾਂ ਰੋਜ਼ ਸੜਕ ਤੇ ਲੰਘਦੇ ਆ, ਸ਼ਾਇਦ ਖੇਤਾਂ ਨੂੰ ਜਾਣ ਵਾਲੇ ਰਾਸਤੇ ਦੇ ਹਾਲਾਤ ਵਧੀਆ ਹੋਣ, ਪਰ ਸੜਕ ਤੇ ਚੱਲਣ ਜੋਗੇ ਹਾਲਾਤ ਨਹੀਂ। ਬਿੰਦਾ ਵੀਰ ਬੈਠਾ ਹੈ, ਇਹ ਇੱਕ ਦਿਨ ਕਹਿੰਦਾ ਸੀ, ਕਹਿੰਦਾ, "ਰਵਿੰਦਰ, ਸਾਨੂੰ ਯਾਦ ਹੈ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਇਹਨਾਂ ਨੇ ਮੈਨੂੰ ਬੜੇ ਜ਼ੋਰ ਦੇ ਕੇ ਕਿਹਾ ਸੀ, ਕਹਿੰਦੇ ਵੀ ਰਵਿੰਦਰ, ਵੋਟਾਂ ਤੁਹਾਨੂੰ ਕਿਆ ਪਾਈਏ ਯਾਰ, ਸੜਕ ਤਾਂ ਬਣਦੀ ਨਹੀਂ।" ਇਹਨਾਂ ਨੇ ਪੂਰਾ ਮੇਰੇ ਨਾਲ ਉਸ ਟਾਈਮ ਜ਼ੋਰ ਦੇ ਕੇ, ਲੜ ਕੇ ਕਿਹਾ ਸੀ, ਸਾਡੇ ਕੰਮ ਦਾ, ਸੜਕ ਦਾ ਕੰਮ ਸ਼ੁਰੂ ਕਰਵਾਓ। ਗੁਰੂ ਸਾਹਿਬ ਨੇ ਕਿਰਪਾ ਕਰੀ, ਵਡਾਲੀ ਸਾਹਿਬ ਕੋਲ ਜਾ ਕੇ ਆਵਾਜ਼ ਰੱਖੀ ਵੀ ਇਹ ਪਿੰਡ ਦੀ ਸੜਕ ਦਾ ਬਹੁਤ ਬੁਰਾ ਹਾਲਾਤ ਆ। ਮੇਰੇ ਖਿਆਲ ਉਦੋਂ ਦੀ ਸੜਕ ਬਣੀ ਵੀ ਆ, ਮੁੜ ਕੇ ਤਾਂ ਕਦੇ ਕਿਸੇ ਨੇ ਇੱਕ ਰੋੜੀ ਵੀ ਨਹੀਂ ਲਾਈ ਉਰੇ ਆ ਕੇ ਪਿੰਡ ਦੇ ਵਿੱਚ। ਜੇ ਕੋਈ ਲੱਗੀ ਤਾਂ ਦੱਸੋ। ਆਪਣੇ ਕੌਣ ਹੋਏ, ਪਰਾਏ ਕੌਣ ਹੋਏ? ਪਿੰਡ fantwan ਦੇ ਵਿੱਚ ਕੋਈ ਕਸਰ ਤਾਂ ਨਹੀਂ ਰੱਖੀ ਆਮ ਆਦਮੀ ਪਾਰਟੀ ਨੂੰ ਜਿਤਾਉਣ 'ਚ? ਕਿੰਨੀਆਂ ਵੋਟਾਂ ਨੇ ਜਿਤਾ ਕੇ ਭੇਜਿਆ? ਲੇਕਿਨ ਅੱਜ ਕਿੱਥੇ ਆ ਕੈਂਡੀਡੇਟ ਉਹ? ਅੱਜ ਕਿੱਥੇ ਨੇ ਉਹ ਲੋਕ ਜਿਹੜੇ ਆ ਕੇ ਲੱਛੇਦਾਰ ਭਾਸ਼ਣ ਦਿੰਦੇ ਸੀ, ਜਿਹੜੇ ਕਹਿੰਦੇ ਸੀ ਵੀ ਅਸੀਂ ਵਿਕਾਸ ਦੀ ਹਨੇਰੀ ਲਿਆ ਦੂੰਗੇ? ਵੀਰੋ, ਸੰਘਰਸ਼ ਕਰਨਾ ਪਊਗਾ, ਲੜਨਾ ਪਊਗਾ ਆਪਣੇ ਹੱਕਾਂ ਲਈ, ਆਪਣੇ ਬੁਨਿਆਦੀ ਢਾਂਚੇ ਲਈ, ਕਿਉਂਕਿ ਇਹ ਪਿੱਛੇ ਜਿਹੇ ਇੱਕ ਪੰਜਾਬ ਦੇ ਵਿੱਚ ਲੁੱਟਣ ਲਈ ਦਿੱਲੀ ਦੇ ਵੱਲੋਂ ਬਣੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਸੀ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਉਸ ਪਾਲਿਸੀ ਦੇ ਖਿਲਾਫ ਸੰਘਰਸ਼ ਸ਼ੁਰੂ ਕਰਿਆ, ਤੁਸੀਂ ਲੋਕਾਂ ਨੇ, ਸਾਰੇ ਕਿਸਾਨ ਵੀਰਾਂ ਨੇ ਸਾਥ ਦਿਆ, ਤਾਂ ਉਦੋਂ ਇਹਨਾਂ ਨੂੰ ਮਜਬੂਰੀ ਵਸ ਸਰਕਾਰ ਨੂੰ ਗੋਡੇ ਟੇਕਣੇ ਪਏ ਤੇ ਉਹ ਨੀਤੀ ਇਹਨਾਂ ਨੇ ਵਾਪਸ ਲਈ। ਆਪਾਂ ਵੀ ਹੁਣ ਉਸੇ ਲੜੀ ਦੇ ਤਹਿਤ ਆਪਾਂ ਆਪਣੇ ਸੰਘਰਸ਼ ਨੂੰ ਤੇਜ਼ ਕਰੀਏ। ਤੁਸੀਂ ਸਾਥ ਦਿਓ, ਅੱਗੇ ਹੋ ਕੇ ਲੜਾਂਗੇ, ਇਹਨਾਂ ਨੂੰ ਮਜਬੂਰ ਕਰਾਂਗੇ ਸੜਕਾਂ ਬਣਾਉਣ ਲਈ, ਹੋਰ ਬੁਨਿਆਦੀ ਸਹੂਲਤਾਂ 'ਚ ਸੁਧਾਰ ਲਿਆਉਣ ਲਈ। ਇੱਕ ਗੱਲ ਹੋਰ, ਅੱਜ ਸਵੇਰੇ ਮੈਂ ਦੇਖ ਰਿਹਾ ਸੀਗਾ, ਟੀਵੀ 'ਚ ਵੀ ਆ ਰਿਹਾ ਤਾਂ, ਇਸ ਪਿੰਡ ਤੋਂ ਜੀਤਾ ਸਰਪੰਚ ਮੇਰਾ ਵੀਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ। ਆਪਾਂ ਨੇ ਪਿੱਛੇ ਸ਼ੰਭੂ ਖਨੌਰੀ ਬਾਰਡਰ ਤੇ ਧਰਨਾ ਲਾਇਆ ਸੀ ਕਿਸਾਨਾਂ ਨੇ। ਚਲੋ, ਕਿਸਾਨਾਂ ਧਰਨਾ ਦਾ ਇਹਨਾਂ ਨੇ ਸੁਣਵਾਈ ਤਾਂ ਕੀ ਕਰਨੀ ਸੀਗੀ, ਉਹ ਜ਼ੋਰ ਜ਼ਬਰਦਸਤੀ ਰਾਤ ਦੇ ਹਨੇਰੇ 'ਚ ਧਰਨਾ ਚੁਕਵਾਇਆ ਗਿਆ। ਉੱਥੇ ਜਿਹੜੇ ਲੋਕਾਂ ਦੀਆਂ ਟਰਾਲੀਆਂ, ਹੋਰ ਲੋੜਵੰਦ ਸਮਾਨ ਸੀ, ਉਹ ਵੀ ਇਹ ਆਮ ਆਦਮੀ ਪਾਰਟੀ ਦੇ ਗੁੰਡੇ ਚੱਕ ਕੇ ਲੈ ਗਏ। ਅੱਜ ਸਵੇਰੇ ਨਾਭਾ ਨਗਰ ਕੌਂਸਲ ਦਾ ਪ੍ਰਧਾਨ ਹੈ ਬੀਬੀ, ਉਹਨਾਂ ਦੇ ਬਾੜੇ ਵਿੱਚੋਂ ਟਰਾਲੀਆਂ ਮਿਲੀਆਂ। ਜਿਹੜੀ ਟਰਾਲੀ ਚੋਰਾਂ ਦੀ ਹੱਲ ਪਈ ਆ, ਉਹੀ ਨਹੀਂ ਪਈ, ਲੋਕਾਂ ਦੀਆਂ ਟਰਾਲੀਆਂ ਤੱਕ ਚੋਰੀ ਕਰਕੇ ਲੈ ਗਏ। ਕੋਈ ਆਪਣੀ ਹੁੱਕ ਨੂੰ ਪਛਾਣ ਰਿਹਾ ਟਰਾਲੀ ਦੀ ਨੂੰ, ਕੋਈ ਟਾਇਰ ਪਛਾਣ ਰਿਹਾ, ਟਰਾਲੀਆਂ ਵੱਢ ਤੀਆਂ। ਕਿਸ ਹੱਦ ਤੱਕ ਲੁੱਟ ਤੇ ਇਹ ਲੋਕ ਉਤਰ ਆਏ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਲੋਕਾਂ ਨੂੰ ਕਿਹਾ ਸੀ ਵੀ ਸਾਫ਼ ਸੁਥਰਾ ਪ੍ਰਸ਼ਾਸਨ ਦਊਂਗੇ, ਸਾਫ਼ ਸੁਥਰੀ ਸਰਕਾਰ ਚਲਾਉਂਗੇ, ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ। ਅੱਜ ਪਿੰਡਾਂ ਦੇ ਵਿੱਚ ਤਾਂ ਲੋਕਾਂ ਦਾ ਪਿੰਡ 'ਚੋਂ ਨਿਕਲਣਾ ਦੁੱਭਰ ਹੋਇਆ ਪਿਆ। ਸਰਕਾਰ ਕਿੱਥੇ ਚੱਲ ਕੇ ਆਈ ਬਈ? ਕਿਹੜੀ ਸਰਕਾਰ ਆਈ ਇਸ ਪਿੰਡ ਦੇ ਵਿੱਚ? ਕੋਈ ਹੈ ਕੋਈ ਜਿਹੜਾ ਬੰਦਾ, ਕੋਈ ਇੱਕ ਵਿਅਕਤੀ ਹੱਥ ਖੜ੍ਹਾ ਕਰਕੇ ਕਹਿ ਦੇਵੇ ਵੀ ਕਿਸੇ ਲੋੜਵੰਦ ਨੂੰ ਲੋੜ ਪਈ ਹੋਵੇ ਤੇ ਸਰਕਾਰ ਦੇ ਨੁਮਾਇੰਦੇ ਨੇ ਉਹਦੀ ਬਾਂਹ ਫੜੀ ਹੋਵੇ? ਗੱਲਾਂ ਬੜੀਆਂ ਬੜੀਆਂ ਕਰੀਆਂ, ਸਿਹਤ ਸੁਧਾਰ ਦੇ ਵਿੱਚ ਅਸੀਂ ਕੰਮ ਕਰਾਂਗੇ, ਅਸੀਂ ਸਿੱਖਿਆ ਖੇਤਰ ਦੇ ਵਿੱਚ ਬਹੁਤ ਕੰਮ ਕਰਾਂਗੇ। ਆਹ ਨਾਲੇ ਪਿੱਛੇ ਡਿਸਪੈਂਸਰੀ ਬਣੀ ਹੋਈ ਆ, ਕੋਈ ਡਾਕਟਰ ਆਉਂਦਾ ਵੀ ਇੱਥੇ? ਪਿੰਡ ਵਾਲਿਓ, ਦੱਸੋ ਬੋਲ ਕੇ, ਕੋਈ ਡਾਕਟਰ ਆਉਂਦਾ ਉਰੇ? ਕਿੰਨੇ ਟਾਈਮ ਤੋਂ ਬੰਦ ਪਈ ਆ ਇਹ? ਮੈਂ ਬੇਨਤੀ ਵੀ ਕਰੂੰਗਾ ਇਸ ਪਿੰਡ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਜਿਹੜੇ ਅੱਜ ਇਸ ਧਰਨੇ ਨੂੰ ਰੋਕਣ ਲਈ ਵੀ ਜ਼ੋਰ ਲਾਇਆ ਉਹਨਾਂ ਨੇ, ਉਹਨਾਂ ਵੀਰਾਂ ਦਾ ਵੀ ਧੰਨਵਾਦ ਵੀ ਤੁਸੀਂ ਕਿਰਪਾ ਕਰਕੇ ਜਿਹੜੇ ਤੁਹਾਡੇ ਕੰਮ ਕਰਨ ਵਾਲੇ ਤੁਸੀਂ ਉਹ ਕਰੋ, ਲੋਕਾਂ ਨੂੰ ਆਪਣਾ ਗੁੱਸਾ ਜ਼ਾਹਰ ਕਰਨ ਵਿੱਚ ਤੁਸੀਂ ਮਜਬੂਰ ਨਾ ਕਰੋ। ਇੰਨੀਆਂ ਬੇਨਤੀਆਂ ਨਾਲ ਤੁਹਾਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਸਾਡਾ ਇਸ ਕੰਮ 'ਚ ਸਾਥ ਦਿਓ। ਤੁਸੀਂ ਤਕੜੇ ਹੋ ਕੇ ਸਾਡੇ ਪਿੱਛੇ ਲੱਗੇ ਹੋ, ਅਸੀਂ ਅੱਗੇ ਲੱਗਾਂਗੇ, ਸਰਕਾਰ ਦੇ ਨੱਕ ਵਿੱਚ ਦਮ ਕਰਾਂਗੇ, ਇਹਨਾਂ ਨੂੰ ਮਜਬੂਰ ਕਰਾਂਗੇ ਕਿ ਤੁਸੀਂ ਸੜਕਾਂ ਬਣਾਓ। ਸੜਕਾਂ ਬਣਾ ਕੇ ਅਗਲੇ ਜਿਹੜੇ ਬਾਕੀ ਹੋਰ ਕੰਮ ਆ, ਆਪਾਂ ਉਹਨਾਂ ਤੇ ਵੀ ਸਮੇਂ-ਸਮੇਂ ਤੇ ਮੁੱਦੇ ਚੁੱਕਾਂਗੇ। ਇੱਕ ਗੱਲ ਹੋਰ ਨਾਲ ਕਰਾਂਗਾ, ਕਿਸੇ ਵੀ ਲੋੜਵੰਦ ਵੀਰ ਨੂੰ ਕਿਸੇ ਤਹਿਸੀਲ ਦੇ ਵਿੱਚ, ਥਾਣੇ ਦੇ ਵਿੱਚ ਕਦੇ ਕੋਈ ਦਿੱਕਤ ਆਉਂਦੀ ਹੈ, ਤੁਸੀਂ ਆਵਾਜ਼ ਮਾਰਿਓ, ਤੁਹਾਡੇ ਨਾਲ ਆ ਕੇ ਖੜਾਂਗੇ, ਤੁਹਾਡੀ ਆਵਾਜ਼ ਚੱਕਾਂਗੇ। ਇਹਨਾਂ ਨੇ ਹੁਣ ਪਿਆਰ ਦੇ ਸ਼ਬਦ ਸ਼ਾਇਦ ਇਹਨਾਂ ਨੂੰ ਸਮਝ ਨਹੀਂ ਆਉਂਦੇ। ਆਪਾਂ ਇਹਨਾਂ ਨੂੰ ਆਪਣੇ ਰੋਸ ਜ਼ਾਹਰ ਕਰਕੇ, ਸੰਘਰਸ਼ ਕਰਕੇ ਇਹਨਾਂ ਦੇ ਕੰਨ ਖੋਲਾਂਗੇ, ਇਹਨਾਂ ਦੀਆਂ ਅੱਖਾਂ ਖੋਲਾਂਗੇ, ਤਾਂ ਕਿ ਇਹ ਸਾਡੇ ਕੰਮਾਂ ਵੱਲ ਤਰਜੀਹ ਦੇ ਸਕਣ, ਕੁਛ ਆਪਣੇ ਹਲਕੇ ਦੀ ਨੁਹਾਰ ਬਦਲ ਸਕੇ। ਮੈਂ ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਰਪੰਚ ਸਾਹਿਬ ਬੈਠੇ ਨੇ ਪਿੰਡ ਢਕੋਰਾਂ ਤੋਂ, ਸਰਪੰਚ ਸਾਹਿਬ ਬੈਠੇ ਨੇ ਪਿੰਡ ਬਜੀਦਪੁਰ ਤੋਂ, fantwan ਤੋਂ ਸਰਪੰਚ ਸਾਹਿਬ ਆ ਗਏ ਨੇ, ਨਗਲੀਆਂ ਤੋਂ ਸੰਗਤ ਆਈ ਹੈ, ਕਾਦੀ ਮਾਜਰੇ ਤੋਂ ਆਏ ਨੇ, ਖੈਰਪੁਰ ਤੋਂ ਆਏ ਨੇ, ਛੋਟੀਆਂ ਢਕੋਰਾਂ ਤੋਂ ਆਏ ਨੇ, ਸਿਆਮੀਪੁਰ ਤੋਂ ਬੈਠੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਨਾਲ ਹੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋ ਨਾਅਰੇ ਮਾਰਾਂਗੇ, ਉਸ ਤੋਂ ਬਾਅਦ ਆਪਾਂ ਨੇ ਗਰੁੱਪ 'ਚ ਇੱਕ ਫੋਟੋ ਕਰਾਉਣੀ ਹੈ, ਸਾਰਿਆਂ ਨੇ ਫੋਟੋ ਕਰਾ ਕੇ ਜਾਣਾ। ਪੰਜਾਬ ਸਰਕਾਰ ਮੁਰਦਾਬਾਦ। ਜਿਹੜੀਆਂ ਹੱਥਾਂ 'ਚ ਫੜੀਆਂ ਤਖਤੀਆਂ ਨੂੰ ਉੱਪਰ ਚੱਕ ਲਿਓ ਨਾਲ। ਪੰਜਾਬ ਸਰਕਾਰ ਮੁਰਦਾਬਾਦ। ਹਲਕਾ ਐਮਐਲਏ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਲਕਾ ਐਮਐਲਏ ਮੁਰਦਾਬਾਦ। ਮੈਂ ਹੁਣ ਕਹਾਂਗਾ ਸੜਕ ਨਹੀਂ ਤਾਂ ਤੁਸੀਂ ਕਹਿਣਾ ਵੋਟ ਨਹੀਂ। ਸੜਕ ਨਹੀਂ ਤਾਂ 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 ਵੋਟ ਨਹੀਂ। ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅਸੀਂ ਇਹਨਾਂ ਨੂੰ ਉਪਰਾਲੇ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।